ਕੰਮ ਮੇਰੀ ਨਹੀਂ ਮੈਂ ਹੈਗੀ ਨਾਲੇ ਨਹੀਂ ਕੰਮ ਫਿਰ ਦੂਰ ਆ ਕੰਮ ਮੰਗੇ ਨਹੀਂ ਦੇ ਦਿੰਦੇ, ਮੈਂ ਤੈਨੂੰ ਮੋੜ ਦੇ ਯਾਰ। ਮੰਗੇ ਦੂਰ
ਇੱਕ ਗੱਲ ਸੁਣ ਲੈ, ਨੇੜੇ ਕਰੂੰਗਾ, ਹੱਥ ਨਾ ਪਾਈ ਇਹਨੂੰ, ਹੱਥ ਓਏ ਬਹਿ ਜਾ ਯਾਰ,
ਨਹੀਂ ਮੰਗੇ। ਉਹ ਨਹੀਂ ਮੰਗੇ, ਉਹ ਨਹੀਂ ਯਾਰ, ਕੋਟਰ ਦਾ ਯਾਰ ਦੱਸ ਦਾ ਉਹ ਕੋਈ ਨਹੀਂ।
ਬੋਲੀ ਨਾ, ਕੁੱਟੀ ਜਾਂਦਾ ਉਹਨੂੰ ਯਾਰ, ਕੋਈ ਗੱਲ ਐ ਇਹਨੂੰ ਭੈਣ ਚੋ ਹਣਾ ਛੱਡ ਇਹਨੂੰ। ਇੱਕ ਮਿੰਟ ਗੱਲ ਸੁਣ ਲੈ, ਹੁਣ ਚੱਕ ਚੱਕ ਕੇ ਸਿੱਟੂ ਜੀ।
ਠੀਕ ਹੈ, ਪਿੰਡਾ ਤਲਾ ਕਲਾ, ਜ਼ਿਲ੍ਹਾ ਮਾਨਸਾ। ਤੋਰ ਦੇਣਾ ਤੂੰ 16 ਲੀਟਰ ਦਾ ਛੇਵਾਂ ਸੱਤਵਾਂ ਦਿਨ ਅੱਜ।
ਵੇਚਣੀ ਕਿੰਨੇ ਦੀ ਹੈ?
ਹੁਣ ਬਾਈ ਤੂੰ
ਵੀ ਤੈਨੂੰ ਕੱਚਾ ਮੁੱਲ ਨਹੀਂ, ਮੈਂ ਤੈਨੂੰ ਲਾ ਦਿਆਂ 5 ਲਾ ਦਿਆਂ, 7 ਲਾ ਦਿਆਂ, ਲੱਖ ਲਾ ਦਿਆਂ, ਉਹਨਾਂ 'ਚ ਕੋਈ ਫਾਇਦਾ ਨਹੀਂ।
ਨਾ ਨਾ ਨਾ, ਉਹ ਤਾਂ ਠੀਕ ਹੈ।
ਮੈਂ ਉਹਨਾਂ ਵਰਗੀ ਗੱਲ ਨਹੀਂ ਕਰਕੇ ਜਿਵੇਂ ਤੈਨੂੰ ਕਹਿਣਾ ਉਵੇਂ ਜਿਵੇਂ
ਨਾ ਨਾ, ਉਹ ਮੈਂ ਨਹੀਂ ਹੁੰਦੀ। ਨਾ ਨਾ, ਮੇਰੀ ਨਹੀਂ, ਇੱਕ ਗੱਲ ਤੈਨੂੰ ਸਮਝਦਾ ਹੁਣ, ਚੱਲ ਮੈਂ ਤਾਂ ਤੈਨੂੰ ਨਾ ਮਿਲੂ, ਇਹ ਤਾਂ ਤੈਨੂੰ ਹਾਂ ਫਿਰ ਹਾਂ।
ਨਹੀਂ ਕੋਈ ਉਹ ਬਿਲਕੁਲ ਬਿਲਕੁਲ ਇਹ ਆ ਕੇ ਲਾਂਭਾ ਨਹੀਂ ਦੇ ਸਕਦਾ ਵੀ ਯਾਰ ਆਏ ਆ। ਜੇ ਕੋਈ ਗੱਲ ਆ ਤੂੰ ਮੈਨੂੰ ਐਂ ਕਹਿ ਦੇ ਵੀ ਮੰਗੇ ਐਂ ਕਰ ਦੇ।
ਨਹੀਂ, ਫਿਰ ਫਰਕ ਵਾਲਾ ਹੈ ਬਾਈ, ਇੰਨਾ ਤਾਂ ਨਹੀਂ ਹੋਣਾ, ਫਰਕ ਵੱਧ ਹੈ ਨਾ ਮੰਗੇ ਤਾਂ ਇਹ ਤਾਂ ਹਲੇ ਥੋੜਾ ਜਿਹਾ ਮੈਂ ਦੁੱਧ ਤੇ ਹੋਰ ਆਉਣਾ ਹੈਗਾ, ਤੂੰ ਤਾਂ ਮੈਂ ਦੇਖੀ ਤੂੰ ਯਾਰਾ
ਕਿੰਨਾ ਤੂੰ ਕਹਿ ਲਾਲੀ ਮਾਰਦੀ ਆ ਨਾ, ਮੈਂ ਲਾਲੀ ਮਾਰਦੀ ਆ, ਕਹਿ ਕੋਈ ਕਹਿ ਦੱਸ ਕੋਈ ਗੱਲ ਮੈਨੂੰ ਵੀ ਐਂ ਕਰ ਦੇ,
ਹੈ ਹੈ ਹੀ ਬੁਰੀ ਹੈ ਮੈਂ ਹੈਂ। ਨਹੀਂ, ਫਰਕ ਹੈ ਵੱਧ ਨਾ, ਫਿਰ ਇੰਨਾ ਨਿਕਲਣਾ ਨਹੀਂ।
ਤੇਰੀ ਮਰਜ਼ੀ ਹੈ।
45 45 ਤਾਂ ਯਾਰ ਤੇਰੇ ਹੱਕ 'ਚ ਦੇ ਦੂੰਗਾ ਜੇ ਭਾਈ ਤੁਹਾਡਾ ਮਨ ਪਊ।
ਜਾਂ 25 ਦਾ ਛੱਡ, ਆ ਜਾ ਆ ਜਾ, ਮੈਂ ਕਹਿੰਦਾ
ਨਾ ਨਾ ਮੰਗੇ ਬੜੇ ਭਾਈ, ਮੈਂ ਤੇਰੀ ਕਦਰ ਕਰਦਾ।
ਤੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਪਰਮਾਤਮਾ ਦੀ ਕਸਮ ਮੈਂ ਪੁੱਛਿਆ ਵੀ ਨਹੀਂ, ਮੈਂ ਪੁੱਛਿਆ ਵੀ ਨਹੀਂ,
ਨਹੀਂ ਨਹੀਂ, ਉੱਥੇ ਹੁੰਦੀ ਨਹੀਂ ਬਾਲੇ ਪੈਸੇ। ਨਹੀਂ, ਪੈਸੇ ਬਹੁਤ ਲੱਗੀ ਜਾਂਦੇ। ਨਹੀਂ, ਐ ਨਹੀਂ ਛੱਡ ਲਈ, ਕੋਈ ਗੱਲ ਨਹੀਂ, ਐ ਤਾਂ ਯਾਰ ਚਾਹੇ ਤੂੰ ਚਾਹੇ ਉਦੋਂ 10,000 ਘੱਟ ਛੱਡ ਲੈ, ਐ ਨਹੀਂ ਮੈਂ ਕਹਿੰਦਾ।
ਮੈਂ ਪੁੱਛਿਆ ਵੀ ਨਹੀਂ। ਮੈਨੂੰ ਆਪ ਨਹੀਂ, ਜੇ ਤੂੰ ਮੇਰਾ ਮਾਨ ਰੱਖਦਾ ਮੈਂ ਤੇਰੇ ਮਾਨ ਨਾਲ ਬੱਚਾ ਛੱਡੂੰਗਾ, ਉਵੇਂ ਨਹੀਂ।
ਨਹੀਂ, ਉੱਥੇ ਨਹੀਂ ਨਹੀਂ, ਪਹਿਲਾਂ ਇਹਨੂੰ ਪੁੱਛ ਲੈ, ਪਹਿਲਾਂ ਪੁੱਛ ਲੈ ਇਹਨੂੰ, ਕੋਈ ਚੱਕਰ ਨਹੀਂ, ਪੁੱਛ ਲੈ।
ਹਨਾ ਤੂੰ ਭੌਂਕਣਾ ਵੱਧ, ਜਿਹੜੀ ਗੱਲ ਮੈਂ ਕਹਿੰਦਾ
ਨਾ ਨਾ, ਨਹੀਂ ਨਹੀਂ, ਉੱਥੇ ਨਹੀਂ ਹੋਣੀ, ਉੱਥੇ ਨਹੀਂ ਹੋਣੀ ਨਾ, ਫਰਕ ਵੱਧ ਹੈ।
ਨਹੀਂ ਰੱਖਣਾ ਮਾਨ,
ਨਾ ਨਹੀਂ, ਮੈਂ ਤਾਂ ਤੇਰੀ ਫਿਰ ਕਦਰ ਕੀਤੇ ਨਾ ਸੱਦ ਕੇ ਤੈਨੂੰ ਯਾਰ, ਉਹੀ ਗੱਲ ਮੰਗੇ, ਮੈਂ ਤਾਂ ਤੇਰੀ ਨਹੀਂ, ਫਿਰ ਫਰਕ ਵੱਧ ਹੈ ਨਾ, ਮੈਂ ਜਿੱਥੇ ਗੱਲ ਹੈਗੀ ਉੱਥੇ ਤੈਨੂੰ ਨਹੀਂ ਹੋਣੀ ਨਹੀਂ ਮੰਗੇ ਹੋਣੀ।
ਜਿਆਦਾ ਮਾਨ ਰੱਖ ਦੇ ਯਾਰ। ਲੈ ਇੱਕ ਮਿੰਟ, ਮੈਂ ਕੋਈ ਗੱਲ ਕਹਿ ਦੂੰ, ਨਹੀਂ ਮੈਂ ਤੁਰ ਜੂ। ਜਾਂ ਤਾਂ ਕੋਈ ਗੱਲ ਮੰਨ ਲਈ ਜਾਂ ਕਹਿਦੀ ਵੀ ਜਾ ਮੰਗਿਆ
ਚਲੋ ਉਹ ਤਾਂ ਕੋਈ ਗੱਲ ਨਹੀਂ, ਐ ਤਾਂ ਯਾਰ ਇਹ ਤਾਂ ਕੋਈ ਗੱਡੀ ਗੱਲ ਨਹੀਂ ਹੁੰਦੀ।
ਲੈ ਪਰੇ ਹਟ ਜਾਂ 27
ਨਹੀਂ ਹਾਂ, ਨਹੀਂ ਹੋਣੀ।
ਤੇਰੀ ਮਰਜ਼ੀ।
ਇੱਕ ਮਿੰਟ ਤੂੰ ਰਾਹ ਇਹਨੂੰ ਛੱਡ ਕੇ, ਜੇ ਲਿਆਣੀ ਹੋ ਲੈ ਜੀ, ਨਹੀਂ ਮੜੀ।
ਦੱਸੀ
ਨਹੀਂ, ਇੱਥੇ ਤਾਂ ਮੰਗੇ ਹੋਣੀ ਨਹੀਂ। ਕੀ ਕਹਿੰਦਾ ਬਾਈ? 27 ਬੜਾ ਫਰਕ ਆ ਫਿਰ, ਫਰਕ ਵੱਧ ਹੈ। ਨਾ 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 ਨਾ,
ਬੋਲੀ ਨਾ ਹੁਣ, ਹੁਣ ਨਾ ਬੋਲੀ,
ਪਾਦਾ ਪੜਾਕਾ ਮੰਗੇ ਵੀਰ ਬਣ ਕੇ ਕੰਮ ਓਏ ਓਏ, ਹੋਣੀ ਨਹੀਂ, ਇੱਥੇ ਨਹੀਂ ਹੋਣੀ ਨਹੀਂ ਮਹਾ, ਓਏ ਫਰਕ ਹੈ।
ਪਿੱਛੇ ਹਟ ਜਾ, ਪਿੱਛੇ ਹਟ ਜਾ, ਹੁਣ ਪਿੱਛੇ ਹਟ ਜਾ। ਮਾਨ ਰੱਖੀਦਾ ਹੁੰਦਾ, ਪਿੱਛੇ ਹੋ ਜਾ।
ਓਏ ਮਾਨ ਰੱਖੇ, ਮਾਨ ਰੱਖਿਆ ਮੈਂ ਤਾਂਹੀਓ ਕਰਦਾ ਤੇਰੇ ਨਾਲ।
ਮੰਨ ਮੰਨ। ਇੱਕ ਗੱਲ ਤੈਨੂੰ ਮੈਂ ਦੱਸਾਂ, ਜੇ ਮੋੜੇਗਾ ਤੂੰ ਬਾਅਦ ਚ ਕਹੇਗਾ ਵੀ ਮੰਗੇ ਆ ਜਾ।
ਹੈਂ ਹਾਂ।
ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ ਹੁਣ, ਬਾਬਾ ਚੁੱਪ ਕਰ ਜਾ ਹੁਣ, ਬੈਠ 30 ਦੀ।
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਇੱਕ ਮੰਗੇ ਗੱਲ। ਓਏ
ਓ ਯਾਰ ਬਹਿ ਜਾ ਕਰ, ਤੂੰ ਵੀ ਅਗਲਾ ਕਹਿੰਦਾ ਵੀ ਪਿੱਛੇ ਹਟ ਜਾ, ਤੂੰ ਬਾਹਲੀਆਂ ਗੱਲਾਂ ਕਰਦਾ।
ਨਾ, ਜੇ ਇਹਦੇ ਆਹੋ ਜੇ ਲੱਗਦਾ ਤਾਂ ਭਾਈ ਨਾ ਛੱਡ ਯਾਰ ਹੁਣ।
ਭੌਂਕੀ ਜਾਣ ਦੇ ਇਹਨੂੰ ਯਾਰ, ਤੈਨੂੰ ਕੀ। ਹੈਲੋ
ਥਣ ਬਦਲੀ ਜੇ ਵੀਰ ਬਣ ਕੇ ਮੰਗਿਆ।
ਨਾ ਨਾ, ਤੂੰ ਆਪ ਬਹਿ ਜਾ ਯਾਰ, ਆਪ ਬਹਿ ਜਾ, ਆਪ ਬਹਿ ਜਾ ਵੀਰੇ, ਆਪ ਬਹਿ ਜਾ।
ਯਾਰ ਚੋਈ ਜਾਣ ਦੇ।
ਦੁੱਧ ਦੀ ਤਾਂ ਫੌਜੀ ਵੀ ਕਹਿੰਦਾ ਮੇਰੇ ਪਿੰਡ ਦੀ ਆ, ਅਥਲੇ ਦੀ ਆ, ਦੁੱਧ ਦੀ ਖਰੀ ਆ, ਜੋ ਕੁਛ ਆ ਤੇਰੇ ਸਾਹਮਣੇ ਆ। ਅਗਲੇ ਨੇ ਕੋਈ ਕੱਪੜਾ ਨਹੀਂ ਪਾਇਆ ਇਹਦੇ ਤੇ। 160।
मैं इसकी है।
ਹਾਂ ਜੀ ਪੋਪਲ ਜੀ, ਦੱਸੋ।
ਮੁੱਲ ਤਾਂ 170 ਕਰੀ ਜਾਂਦੇ।
ਉਹਨੇ ਕਿਵੇਂ ਆ? ਕਿੰਨੇ ਲਾਉਣਾ ਵੀ? ਆ ਜਾ, ਦੋਨਾਂ ਨੂੰ ਗਾਲਾਂ ਦੋ। ਬਣਿਆ ਬੈਠਾ ਕਿਵੇਂ ਹੂੰ?
इधर बात सुन, अगर 2 किलो की गाली हुई तो भैंस रख लेना, नहीं मत लेके जाना।
ਕਹਿ।
ਪਤਾ ਹੈਗਾ ਇਹਨੂੰ, ਮੈਂ ਕਹਿਤਾ ਪੱਕਾ ਮੁੱਲ ਲਾ ਕੇ ਪੁੱਛ, ਬੱਚਾ ਛੱਡ ਦੂੰ।
ਇਹਨੇ ਕੀ ਲਾਇਆ?
ਲਾਈ ਜਾਂਦਾ ਕੌਣ ਦਿੰਦਾ ਮੰਗਿਆ ਵਜਨ ਵਾਲੀ ਮੈਂ। ਗੱਲ ਸੁਣ, ਪਤਾ ਕੀ ਹੈ, ਚੱਲ ਉਹ ਨਹੀਂ ਗੱਲ, ਦੁੱਧ 17 18 ਕਿਲੋ।
ਕਹਿ ਮੈਨੂੰ। 40 ਤਾਂ ਇਹ ਵੀ ਕਹੀ ਜਾਂਦਾ।
ਇਹਨੇ ਕੀ ਕਹਿਣਾ ਫਿਰ, ਵਜਨ ਵਾਲੀ ਮੈਂ ਦੁੱਧ ਵਾਲੀ ਮੈਂ ਲਾਂਭਾ ਨਹੀਂ ਆਊਗਾ ਯਾਰ।
40 ਨੂੰ ਕਹਿੰਦਾ ਜੀ।
ਉਹ ਵਜਨ ਤਾਂ ਦੇਖ ਲੈ ਕਿੰਨਾ ਮੈਂ ਦਾ ਯਾਰ, ਹੁਣ ਕਿਹੜਾ ਦਿੰਦਾ ਯਾਰ ਮੰਗਿਆ।
ਵੇਚ ਦਿਆਂ?
ਤੇ ਦੱਸ ਕੀ ਕਹਿਣਾ।
ਆ ਤਾਂ ਹੈਗਾ, ਐਂ ਵੇਚ ਦੇਣਾ ਜਾਂ ਤਾਂ ਉਧਰਲਾ ਪਾਸਾ ਜਾਂ ਨਹੀਂ, ਇਹ ਤੂੰ ਹੱਥ ਮਾਰੀ ਜਾਂ ਲੱਕ ਮਾਰੀ ਮਾਰੀ ਮੰਨ ਲੈ। ਕਿਆ 40 ਕਹਿ ਰਾ ਜੀ।
चार तूने करो इसको।
ਨਹੀਂ ਹੋਣਾ ਨਹੀਂ ਮੰਗਿਆ, ਦੂਰ ਆ।
ਉਹ ਜਾਂ ਤਾਂ ਐਵੇਂ ਮਾਰੀ ਜਾਂਦਾ, ਫਿਰ ਕੋਈ ਫਾਇਦਾ?
ਉਹ ਦੂਰ ਆ ਕੰਮ ਮੇਰੀ ਨਹੀਂ ਮੈਂ ਹੈਗੀ ਨਾਲੇ। ਦੱਸ ਕੀ ਦੱਸ, ਕੋਈ ਨਹੀਂ ਮੇਰੇ ਨਾਲ ਗੱਲ, ਕੋਈ ਗੱਲ ਨਹੀਂ।
ਕਿਹਦੀ ਆ? ਕਿਹਦੀ ਆ ਫਿਰ? ਤੂੰ ਜਿਹਦਾ ਆਪਾਂ ਹੱਥ ਫੜਾਂਗੇ ਫਿਰ ਉਸੇ ਦੇ ਕਹਿ ਫਿਰ ਮੇਰੇ ਭਾਈ ਕਹਿ ਤਾਂ ਦੇ ਹੁਣ, ਕਹਿ ਦੇ ਮੇਰਾ ਭਾਈ ਬਣ ਕੇ।
ਤੇ ਦੱਸ ਕੀ, ਫਿਰ ਮੁੱਲ ਲਾ ਕੋਈ, ਮੁੱਲ ਲਾ ਫਿਰ ਯਾਰ, ਕੀ ਕਹਾਂ ਯਾਰ। ਯਾਰ ਛੱਡ ਦੇ, ਛੱਡ ਦੇ। ਜਾਂ ਹੋਰ ਘੱਟ ਦੇ ਦੇ ਯਾਰ, ਲੈ ਹੋਰ ਦੱਸ ਜੇ ਲੈ ਕੇ ਜਾਣੀ ਆ ਤਾਂ 20 ਕਿਲੋ ਦੁੱਧ ਦੇਣਾ ਯਾਰ, ਮੈਂ ਚਾਹੇ ਯਾਦ ਰੱਖੂ, ਇਹ ਨਹੀਂ ਵੀ ਉਹੀ ਆ 18 ਕਿਲੋ ਦੁੱਧ
ਕਹਿ ਜਾਂ ਤਾਂ ਐਂ ਕਹਿ ਦੀ ਵੀ ਮੇਰੀ ਵੀ ਸੱਟ ਉਹੀ ਆ, ਜਾਂ ਤਾਂ ਇੱਕ ਮਾਰੂ, ਨਹੀਂ ਤੇਰੀ ਮਰਜ਼ੀ ਆ।
ਯਾਰ।
ਆ ਹੋਰ ਪਾ ਦਿਆਂ।
ਨਹੀਂ ਹੋਣਾ ਨਹੀਂ ਕੰਮ, ਫਿਰ ਦੂਰ ਆ ਕੰਮ ਮੰਗੇ। ਨਹੀਂ ਦੇ ਦਿੰਦੇ, ਮੈਂ ਤੈਨੂੰ ਮੋੜ ਦੇ ਯਾਰ, ਸਮਝਦਾ ਗੱਲ। ਮੋੜ ਨਹੀਂ ਜੇ, ਨਹੀਂ ਹੁਣ ਨਹੀਂ, ਹੁਣ ਨਹੀਂ ਕਹਿਣਾ, ਹੁਣ ਨਹੀਂ ਕਹਿਣਾ, ਹੁਣ ਨਹੀਂ, ਰਹਿਣ ਦੇ, ਰਹਿਣ ਦੇ, ਹੋਣਾ ਨਹੀਂ ਯਾਰ।
ਮੈਨੂੰ ਐਂ ਕਹਿ ਵੀ ਮੰਗੇ ਲੈ ਜਾ, ਕਹਿ ਗੱਲ ਕੋਈ, ਉਹ ਗੱਲ ਤਾਂ ਕਹਿ ਦੇ, ਮੇਰੀ ਗੱਲ ਤਾਂ ਕਹਿ ਦੇ ਯਾਰ, ਭਰਾ ਬਣ ਕੇ ਹੱਥ
ਹੁਣ ਮੈਂ ਤਾਂ ਬਹੁਤ ਕੁਛ ਕਹਿਤਾ, ਹੁਣ ਕਿਹੜਾ ਦਿੰਦਾ ਉਹਨੇ ਦੀ ਤਾਂ ਫੰਡਰ ਆ।
ਲੈ ਫੜ, ਲੈ ਫੜ ਤਾਂ ਸਹੀ।
ਹਾਂ, ਫਿਰ ਦੁੱਧ ਪੀ ਕੇ 20 ਕਿਲੋ ਦੁੱਧ ਆ ਮੈਂ ਥੱਲੇ।
ਕੀ ਕਹਿਣਾ ਆ ਯਾਰ, ਕੀ ਕਹਿਣਾ?
ਹਾਂ ਹਾਂ, ਉਹ ਲਾਉਂਗੇ ਮੁੱਲ ਤਾਂ ਲਾਉਂਦੇ ਨਹੀਂ ਯਾਰ,
ਉਹ ਗੱਲ ਤਾਂ ਕਹਿ ਦੇ ਭਰਾ ਬਣ ਕੇ।
ਉਸ ਵੀ ਨਹੀਂ ਲਾਇਆ ਤੁਸੀਂ ਮੁੱਲ।
ਮਹਿੰਗਾ ਕੰਮ, ਕਿਹੜਾ ਕੰਮ?
ਮੈਨੂੰ ਐਂ ਗੱਲ ਕਹਿ ਕੇ ਮੋੜ ਦੇ ਕਿ ਮੰਗਿਆ ਐ ਤਾਂ ਹੋ ਸਕਦੀ ਨਹੀਂ ਜਾ।
ਜਾ ਬਸ ਬਸ, ਹੁਣ ਨਹੀਂ ਹੁਣ ਨਾ ਕਹਿ ਹੁਣ ਕੁਛ ਨਾ ਕਹਿ, ਬਸ ਦੱਸ।
ਉਹ ਫੜ ਤਾਂ ਲੈ ਯਾਰ,
ਨਹੀਂ ਹੋਣਾ, ਦੂਰ ਆ ਕੰਮ, ਦੂਰ ਆ, ਨਹੀਂ ਹੁੰਦਾ। ਦੇ ਦਿੰਦੇ ਮੈਂ ਤੈਨੂੰ ਯਾਰ, ਖਰੀ ਮੈਂ ਆ 20 ਸ਼ੇਰੀ ਮੈਂ ਆ। ਉਹ ਨਹੀਂ ਹੋਣਾ, ਨਹੀਂ ਮੰਗੇ, ਦੂਰ ਆ ਕੰਮ ਮੰਗੇ ਦੂਰ ਆ।
ਇੱਕ ਗੱਲ ਸੁਣ ਲੈ, ਨੇੜੇ ਕਰੂੰਗਾ, ਹੱਥ ਨਾ ਪਾਈ ਇਹਨੂੰ, ਹੱਥ ਨਾ ਪਾਈ, ਪਹਿਲੇ ਇਹਨੂੰ ਛੱਡ ਪਰੇ, ਛੱਡ ਕੇ ਇਹਨੂੰ ਪਾਸੇ ਹੋ।
ਨਹੀਂ ਨਹੀਂ, ਦੱਸੇਗਾ ਫੇਰ ਹੀ ਆ ਨਾ ਕੋਈ ਗੱਲ ਕਰੇਗਾ ਨਾ ਦੱਸ।
ਕੋਈ ਇਨਸਾਫ ਕਰਕੇ ਛੱਡੂ ਯਾਰ ਮੈਂ ਕੋਈ ਹੋ।
ਦੱਸ ਕੋਈ ਪਤਾ ਕੀ ਆ?
ਪਹਿਲਾਂ ਇਹਨੂੰ ਛੱਡ ਦੇ ਯਾਰ, ਇੱਕ ਮਿੰਟ ਛੱਡ ਮੇਰਾ ਭਾਈ ਬਣ ਕੇ, ਛੱਡ ਤਾਂ ਸਹੀ, ਪਹਿਲਾਂ ਇਹਨੂੰ ਛੱਡ, ਫੜਿਆ ਨਹੀਂ ਜਾਣਾ, ਛੱਡ ਦੇ, ਬੈਠ ਓਏ,
ਨਹੀਂ ਨਹੀਂ, ਕੋਈ ਗੱਲ ਕਹਿ ਕੇ ਦੱਸ ਤਾਂ ਸਹੀ ਕੀ ਆ ਮੰਗੇ ਆ?
ਓਏ ਬਹਿ ਜਾ ਯਾਰ, ਐਵੇਂ ਬੋਲੀ ਨਾ, ਮੇਰਾ ਮਾਨ ਰੱਖ ਲੈ, ਜਿਆਦਾ ਬਦੀਦ ਰੱਖ ਲੈ,
ਨਹੀਂ ਮੰਗੇ, ਉਹ ਨਹੀਂ ਨਹੀਂ ਮੰਗੇ, ਨਹੀਂ ਯਾਰ, ਉਹ ਨਹੀਂ ਯਾਰ ਮੰਗੇ, ਨਹੀਂ ਹੋਣਾ ਨਹੀਂ ਕੰਮ, ਨਹੀਂ ਨਹੀਂ ਹੋਣਾ ਨਹੀਂ ਮੰਗੇ।
ਤੂੰ ਉਹ ਕਰਦਾ ਮੇਰੀ,
ਉਹ ਲਏਗੀ ਬੱਚਾ, ਬੱਚੇ ਕੀ ਕੋਈ ਪ੍ਰੋਬਲਮ ਨਹੀਂ।
ਤੂੰ ਮੇਰਾ ਉਹ ਕਰ ਦਾਂਗਾ, ਛੱਡ, ਛੱਡ ਦੇ ਇਹਨੂੰ, ਆ ਦੇਖ, ਛੱਡ ਇਹਨੂੰ, ਛੱਡ, ਉਹ ਛੱਡ ਦੇ, ਇੱਕ ਮਿੰਟ ਇਹਨੂੰ ਛੱਡ, ਪਹਿਲਾਂ ਇਹਨੂੰ ਛੱਡ, ਪਹਿਲਾਂ ਇੱਕ ਮਿੰਟ ਇਹਨੂੰ ਛੱਡ ਤਾਂ ਦੇ ਯਾਰ, ਛੱਡ, ਛੱਡ ਨੂੰ ਭੈਣ ਚੋ, ਹਣਾ, ਛੱਡ ਇਹਨੂੰ, ਪਹਿਲਾਂ ਇਹਨੂੰ ਛੱਡ, ਛੱਡ ਇਹਨੂੰ, ਛੱਡ ਦੇ ਇਹਨੂੰ, ਉਹ ਛੱਡ ਦੇ,
ਨਹੀਂ ਮੰਗੇ, ਹੋਣਾ ਨਹੀਂ, ਨਹੀਂ ਹੋਣਾ, ਦੱਸ ਤਾਂ ਸਹੀ, ਮੈਨੂੰ ਦੱਸ ਤਾਂ ਸਹੀ ਕੀ ਆ। ਨਹੀਂ ਨਹੀਂ ਨਹੀਂ, ਪਤਾ ਕੀ ਆ, ਮੈਂ ਦੇ ਦਿੰਦੇ ਤੈਨੂੰ ਯਾਰ। ਹਾਂ ਯਾਰ ਦੱਸ ਤਾਂ ਸਹੀ, ਉਹ ਕੋਈ ਨਹੀਂ, ਨਾ ਲੈ ਮੈਂ ਯਾਰ, ਕੋਈ ਗੱਲ ਨਹੀਂ। ਹਾਂ ਦਾ ਕਹਿ ਤਾਂ ਸਹੀ, ਫੇਰ ਹੀ ਹੋਣਾ ਕੰਮ, ਨਹੀਂ ਇਤਨੇ ਦਾ ਨਹੀਂ ਹੁੰਦਾ।
ਕਹਿ ਤਾਂ ਦਿੱਤਾ ਯਾਰ,
ਉਹ ਨਹੀਂ ਹੋਣਾ ਕੰਮ ਬੰਦ।
ਵਧੀਆ ਗੱਲ ਕਹੀ ਆ, ਇਦੋਂ ਉਹ ਨਹੀਂ ਹੋ ਸਕਦੀ।
ਉਹ ਕਿਹੜਾ ਯਾਰ, ਕਿੱਥੋਂ ਕਿੰਨਾ ਵਜਨ ਦਾ ਦੇਖ ਲਾ, ਮੈਂ ਤਾਂ ਕੀ ਆ, ਫੇਰ ਕੀ ਹੋ ਗਿਆ ਯਾਰ,
ਓਏ ਮੂੰਹ ਦੇਖ ਲੈ, ਸਿੰਘ ਦੇਖ ਲੈ, ਮੰਨ ਲਈਦਾ ਹੁੰਦਾ।
20 ਕਿਲੋ ਦੁੱਧ ਆ ਮੈਂ ਥੱਲੇ ਮੰਗਿਆ। ਉਹ ਯਾਰ ਹੁਣ ਮੈਂ ਕਹਿਤਾ ਯਾਰ, ਸਾਰਾ ਕੁਝ ਕਹਿਤਾ ਤੈਨੂੰ, ਹੁਣ ਨਹੀਂ ਯਾਰ।
ਕਹਿ
ਲੈ ਫਿਰ ਯਾਰ, ਜਾ ਭੱਜ, ਬਸ ਜੇ ਲੈਣੀ ਆ ਮੈਂ ਹੁਣ।
ਇੱਕ ਮਿੰਟ ਗੱਲ ਸੁਣ ਲੈ, ਹੁਣ ਚੱਕ ਚੱਕ ਕੇ ਸਿੱਟੂ,
ਦੱਸ ਕੇ ਵੀਰ ਬਣ ਕੇ,
ਪਰਮਾਤਮਾ ਦੀ ਕਸਮ ਆ, ਹੁਣ ਧੱਕਾ ਮਾਰੂ ਡਿੱਗੇਗਾ, ਪਾਸੇ ਹੋ ਜਾ।
ਉਹ ਵੀਰ ਬਣ ਕੇ ਦੱਸ ਤਾਂ ਸਹੀ।
ਉਰੇ ਆ, ਬੈਠ ਦੇ ਥੱਲੇ, ਬੈਠ ਦੇ ਥੱਲੇ, ਆ ਬਹਿ ਜਾ, ਜੇ ਬੱਚਾ ਨਹੀਂ,
ਬੱਚਾ, ਉਹ ਬੱਚਾ ਲਾ ਯਾਰ, ਕਾਲੇ ਬਹਿ ਜਾ, ਕਾਲੇ ਤੂੰ ਲਵਾ ਦੇ, ਲਵਾ ਦੇ, ਲਵਾ ਦੇ, ਕੋਈ ਨੀ। ਉਹ ਖੜਤਾ ਜਾ,
ਬੱਚਾ ਨਾ ਲਾਊ, ਇਹਦਾ ਆਪਰੇਸ਼ਨ ਹੋ ਜੂ। ਹਾਂ ਬਸ
ਦੁੱਧ ਪਾ ਦੇ, ਦੁੱਧ ਪਾ ਦੇ।
ਆਪ ਵੀ ਜੱਟ ਲੋ ਇਹਨੂੰ ਕਿ ਲਊ।
ਉਹ ਯਾਰ ਖੜਤਾ ਜਾ, ਜੇ ਤਾਂ ਮੈਂ ਯਾਰ ਪਾਸ ਹੋ ਗਈ ਲੈ ਜੀ, ਨਹੀਂ ਮੰਗੇ ਸਾਡੀ ਮੈਂ ਸਾਡੇ ਕੋਲੇ ਆਪਦੀ ਦੀ ਕੋਈ ਗੱਲ।
ਮਾਰਨਾ ਕਰਾਂ ਡੰਡਾ ਜੀ।
ਗਰਮੀ 'ਚ ਮੈਂ ਗਰਮੀ ਵਾਲੀ ਆ।
ਹੁਣ ਕੁਫਰ ਪੈਣ ਲੱਗ ਗਿਆ ਇਹਦੇ ਤੇ,
ਉਹ ਨਹੀਂ ਨਹੀਂ, ਮੈਂ ਯਾਰ ਮੈਂ ਤਾਂ ਦੇਖ ਲਾ,
ਲੈ ਲੋ ਚੱਲ ਪਈ,
ਹੋਰ ਗਰਮੀ ਬਹੁਤ ਆ। ਮੈਂ
ਲੈ ਫੜ, ਕੀ ਕਰਾਂ
ਤੂੰ ਯਾਰ ਕੀ ਕਹਿਣਾ ਯਾਰ, ਮੰਗਿਆ ਪਹਿਲਾਂ ਤੈਨੂੰ ਮੈਂ
ਪਾ ਅੰਬਰੇ ਮੜਾ ਦੁੱਧ ਯਾਰ।
ਲੈ
ਤੇ ਦੱਸ, ਕੋਈ ਮਨ ਕਰਕੇ ਮੈਂ ਫਿਰ ਹੋ ਜਾ ਕਰੂੰਗਾ ਤੇਰੀ, ਮੈਨੂੰ ਆਪਦੀ
ਫਿਰ ਯਾਰ ਹੁਣ ਤੂੰ ਕਹਿ, ਤੂੰ ਕਹਿ, ਤੂੰ ਕਹਿ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਾਊਗੀ,
ਤੂੰ ਦੁੱਧ ਜਾ ਪਾ ਯਾਰ।
ਆਦਾ ਸੁਣ ਓਏ, ਓਏ ਸੁਣ ਓਏ, ਆਦਾ ਹੈ
ਲਊਗੀ ਮੈਂ ਯਾਰ ਬੱਚਾ ਲਊਗੀ, ਲਊਗੀ ਬੱਚਾ ਕੋਈ ਨੀ। ਉਹ ਲੈ ਇੰਨਾ ਕੋਈ
ਇੱਕ ਰੱਖ ਲਈ ਮਾਨ, ਇਹ ਤੈਨੂੰ ਦੱਸ ਦਿੰਦਾ, ਤੂੰ ਮੇਰਾ ਭਰਾ ਗਾ, ਮੈਂ ਤੈਨੂੰ ਬਹੁਤ ਖਾਨ ਸਾਹਿਬ ਉਰੇ ਆ,
ਉਹ ਨਹੀਂ ਮੰਗੇ, ਨਹੀਂ ਨਹੀਂ ਹੋਣਾ ਨਹੀਂ ਵੀਰ ਯਾਰ ਤੂੰ ਜਾ।
ਜਿਹੜੀ ਮੈਂ ਤੈਨੂੰ ਪਹਿਲਾਂ ਗੱਲ ਦੱਸ।
ਉਹ ਨਹੀਂ, ਜਿਹੜੀ ਗੱਲ ਕਹਿਤੀ।
ਸੁਣ ਲਾ, ਸੁਣ ਲਾ। ਇੱਕ ਮਿੰਟ ਹੋਰ ਮੈਨੂੰ ਗੱਲ ਤਾਂ ਕਰਨ ਦੇ, ਕੋਈ ਗੱਲ ਕਰਨ ਦੇ ਕੋਈ। ਹਾਂ, ਅੰਦਰ ਇਹ
ਓਏ ਉਹਨੇ ਦੀ ਫੰਡਰਾ ਜਿੰਨੇ ਦੀ ਮੈਂ
ਫੰਡਰ ਵੀ ਵੇਚੇ ਜਾ ਤੇ ਮੁੰਡੇ ਬਾਹਰੋਂ
ਵੇਚ ਦੇਗਾ।
ਔਰ ਕੱਢਣ ਜਿਵੇਂ ਮੈਂ ਕਹਿੰਦਾ ਉਵੇਂ ਹੋਊ।
ਉਹ ਨਹੀਂ ਹੋਣੀ, ਨਹੀਂ ਮੰਗੇ, ਨਹੀਂ ਰਹਿਣ ਦੇ।
ਸੁਣ ਸੋ ਪ੍ਰਮਾਤਮਾ ਆਪਦੀ ਸੌਂ
ਉਹ ਨਹੀਂ, ਉਹ ਮੰਗੀ ਜਾਣ ਦੇ। ਨਹੀਂ ਨਹੀਂ ਹੋਣਾ, ਨਹੀਂ ਫੇਰ ਨਹੀਂ ਹੋਣਾ, ਰਹਿਣ ਦੇ। ਨਹੀਂ ਕੋਈ ਨਹੀਂ, ਉਹ ਦੇਖ ਲੈ ਚੋਕੇ ਯਾਰ, ਪਹਿਲਾਂ ਮਾਰ ਕੇ ਦੇਖ ਲੈ ਧਾਰਾਂ ਯਾਰ। 20 ਕਿਲੋ ਦੁੱਧ ਆ ਮੈਂ ਥੱਲੇ। ਗਾੜੀ ਚੋ ਕੇ ਦੇਖ ਪਹਿਲਾਂ, ਸਮਾਰ ਕੇ ਚੋਲਾ। ਬਾਜ਼ਾਰ ਚ ਕੱਲ ਤਾਜੀ ਮੈਂ ਆਏਗੀ ਭੈਣ ਨਹੀਂ ਗਾ। ਧਾਰ ਮਾਰ ਕੋਈ ਨਹੀਂ ਹੁੰਦਾ, ਚੋ ਕੇ ਦੇਖ ਯਾਰ।
ਪਾਗਲੇ ਆ ਪਾਗਲੇ। ਤੂੰ ਦੇਖ ਲਾ ਵੀ ਇਹ ਜੋ ਕੁਛ ਆ ਤੇਰੇ ਸਾਹਮਣੇ ਆ।
ਤੇਰੇ ਬੈਠਾ
ਹੁਣ ਇਹਨਾਂ ਨੇ ਕਿਤੇ ਉੱਧਰ ਖੇਸ ਦੇਤਾ ਇੱਕ ਨਾ। ਸੁਣ, ਤੂੰ ਮਰਿਆ ਮਰਾਇਆ ਨਾ, ਉਹ ਨਹੀਂ ਕਹਿੰਦਾ ਮੈਂ ਸ਼ਰਤ। ਸੁਣ ਬਈ, ਮੈਂ ਸ਼ਰਤੀ ਸ਼ਰਾਤੀ, ਪਰ ਮੈਂ ਖਰੀ ਨਿਕਲੂ। ਇੱਕ ਤੈਨੂੰ ਮੈਂ ਦੱਸ ਦਿੰਦਾ, ਇਹ ਬੰਦੇ ਦੀ ਮੈਂ ਇੰਨੀ, ਇਹ ਬੰਦੇ ਦੀ ਇੰਨੀ ਕੁ ਦੀਦ ਕਰਦਾ, 20 ਨਾ ਦਿੱਤਾ, 15 18 ਇਹਦਾ ਕਿਧਰੇ ਨਹੀਂ ਗਿਆ।
ਕਿਲੋ ਮੈਂ ਦੁੱਧ ਲੈ ਦੁੱਧ
ਸਮਝ ਗਿਆ ਨਾ? ਮੈਂ ਇੱਕ ਗੱਲ ਦੱਸਦਾ, ਜਾਂ ਤਾਂ ਮੇਰੀ ਕਹਿਣ ਤੇ ਪੈਸੇ ਨਾ, ਇਹ ਨਹੀਂ ਮੈਂ ਹੱਥ ਕਰਨਾ, ਪੈਸੇ ਫੜਾ ਇੱਧਰ। ਇੱਕ ਮਿੰਟ ਗੱਲ ਸੁਣ ਲਾ। ਉਹ ਪਹਿਲਾਂ ਗੱਲ, ਉਹ ਪਹਿਲਾਂ ਪੈਸੇ ਫੜਾ, ਪਹਿਲਾਂ ਪੈਸੇ ਦਾ ਫੜਾ ਦੇ।
मैंने ले लिया भाई, मैंने ले लिया।
ਪਹਿਲਾਂ ਪੈਸੇ ਫੜਾ, ਮੈਂ ਜਿਹੜੀ ਗੱਲ
अगाड़े है नहीं।
ਕੋਈ ਨਹੀਂ, ਰਹਿਣ ਦੇ, ਕੋਈ ਰਹਿਣ ਦੇ ਮੰਗੇ, ਰਹਿਣ ਦੇ। ਕਿਉਂ ਯਾਰ
ਦੇਈ ਤਾਂ ਸਹੀ। ਓ ਯਾਰ ਇੱਕ ਮਿੰਟ ਦੇ ਤੈਨੂੰ ਤਾਂ
ਮੁੰਡੇ ਦਾ ਗਲ
50 दे दे दो।
ਜੇਬ ਚ ਪਾ।
ਨਹੀਂ, 10 ਮੰਗੇ ਫੇਰ ਹੀ ਪਾਵਾਂਗੇ। ਨਹੀਂ ਕੋਈ ਐ ਨਹੀਂ, ਕੋਈ ਚੱਕਰ ਨਹੀਂ ਹੋਣਾ ਤੇਰੇ ਨੂੰ ਕੀ ਫਾਇਦਾ ਦੇ ਦਿੰਦੇ, ਮੈਂ ਤੈਨੂੰ ਮੋੜਦਾ ਨਹੀਂ ਯਾਰ, ਰੱਬ ਵਰਗੇ ਹੁੰਦੇ ਸਮਝਦਾ ਗੱਲ।
ਆਪਦੇ ਵਾਲਾ 2000 ਇਹ ਤੋਂ ਲਊਂਗਾ, ਚੁੱਪ ਕਰ।
ਨਹੀਂ ਮੰਗੇ ਯਾਰ, ਗੱਲ ਸੁਣ। ਉਹ ਨਹੀਂ ਮੰਗੇ।
ਮੈਂ ਵੀ ਰੱਖ, ਪੈਸੇ ਵੀ ਰੱਖ, ਭੈਣ ਚੋਦ।
ਕੋਈ ਚੱਕਰ ਨਹੀਂ, ਨਹੀਂ ਉਹ
बता के मैं जेब निकालूंगा। ला इसकी जब मतलब मुझे दे देना।
ਓਏ ਉਰੇ ਫੜਾ ਦੇ ਯਾਰ, ਆ ਫੜ ਓਏ। ਤੂੰ ਉਹਨੂੰ ਫੜਾਈ ਜਾਂਦਾ ਪੈਸੇ, ਤੈਨੂੰ ਮੈਂ ਦਿੱਤੇ? ਮੈਂ ਵਿਆਜੂ ਲਿਖ ਲੂੰ ਇੱਥੇ, ਇੰਨਾ ਦੱਸਦਾ ਤੈਨੂੰ।
ਉਹ ਕੋਈ ਗੱਲ ਨਹੀਂ, ਦੱਸਦਾ ਸਹੀ, ਪੈਸੇ ਲੈ ਜਾ, ਮੈਂ ਵੀ ਲੈ ਜਾ, ਇਹ ਨਹੀਂ ਗੱਲ ਕੋਈ। ਨਹੀਂ ਯਾਰ, ਇੰਨਾ ਨਹੀਂ ਫਰਕ ਮੰਗੇ, ਜਿਵੇਂ ਮੈਂ ਤੈਨੂੰ ਕਹਤਾ, ਕੋਈ ਗੱਲ ਨਹੀਂ।
ਪੰਜ ਮੇਰਾ ਮਾਨ ਨਹੀਂ ਰੱਖਣਾ।
ਨਹੀਂ ਹੋਣਾ। ਤੇਰਾ ਮਾਣ ਜਿਹੜਾ 1000 2000 ਹੁੰਦਾ ਯਾਰ।
ਮੈਂ ਉਹ ਜਿਹੜਾ ਦੋ ਓਏ ਇੱਕ ਮਿੰਟ ਦਾ ਹੱਥ ਤਾਂ ਕਰ ਲੈ, ਇਹ ਕਰੀ ਜਾਂਦਾ ਗੱਲ ਕੀ ਹੋ ਗਈ?
ਮੈਨੂੰ ਕੀ ਹੋਇਆ?
ਕਾੜਾ ਦਿੰਦਾ ਤੈਨੂੰ ਮੈਂ।
ਦੱਸੇਗਾ ਫੇਰ ਹੀ ਹੈ ਨਾ।
ਅਰ ਜੇਬ ਚ ਪਾ, 2000 ਇਹ ਤੋਂ ਲੈ ਲੂੰ, ਦਲਾਲੀ ਦਾ ਬੋਲੀ ਨਾ।
ਨਹੀਂ ਮੰਗੇ, ਹੋਣਾ ਨਹੀਂ ਯਾਰ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ।
ਦਾ ਫੰਡਰਾ ਵਗ ਜਾ ਕਿੱਧਰ।
1.5 ਲੱਖ ਦੀ ਮੈਂ ਆ।
ਮਾਨ ਹੀ ਨਹੀਂ ਰੱਖਣਾ, ਤੇਰੀ ਮਰਜ਼ੀ ਆ, ਪਰ ਦੀ ਹੋਰ ਪਹਿਲਾਂ ਗੱਲ ਤਾਂ ਸੁਣ। ਹੋਰ ਤਾਂ ਆ ਜਾ ਅੱਡਿਆ।
ਆ ਰੋਜੀ ਦੀ ਕਸਮ ਹੈ, ਮੈਂ ਤੇਰੇ ਮਾਰਾ ਜ਼ੋਰ ਲਾਉਂਦਾ।
ਯਾਰ ਮੈਂ ਪਤਾ ਕੀ ਆ, ਲਾਂਭਾ ਨਹੀਂ ਆਉਣਾ ਯਾਰ।
ਪਰਮਾਤਮਾ ਦੀ ਕਸਮ ਹੈ, ਮੈਂ ਚੁੱਪ ਕਰਕੇ ਤੁਰ ਜੂ ਮੇਰਾ।
ਨਹੀਂ, ਨਹੀਂ, ਉਹ ਕੋਈ ਚੱਕਰ ਨਹੀਂ।
ਮੈਂ ਪਰ ਤੁਹਾਡੇ ਮਾਣ ਤੇ ਮਾਣ।
ਪਰ ਮੈਂ ਇਹਦਾ ਲਾਂਭਾ ਨਹੀਂ ਆਉਣਾ ਯਾਰ, ਉਹ ਨਹੀਂ।
ਸੁਣ ਮੇਰੇ ਭਰਾਵਾ, ਅੱਜ ਦਾ ਨਹੀਂ ਮੇਰਾ ਮਾਣ ਤੇਰੇ ਨਾਲ, ਜੇ ਮੇਰੀ ਤਾਂ ਬੋਲੀ ਮੈਨੂੰ ਪਤਾ, ਮੈਨੂੰ ਪਤਾ।
ਬੱਚਾ ਵੀ ਕਾਹਨੂੰ ਕਸਾਈਆਂ ਕਰੀ ਜਾਂਦੇ।
ਜੇ ਮੈਨੂੰ ਨਾ ਪਤਾ ਹੋਵੇ ਨਾ, ਫਿਰ ਮੈਂ ਕਹਿੰਦਾ ਨਹੀਂ ਬੜਾ ਬੋਲੀ।
ਕਸਾਈਆਂ ਨਾ ਕਰ।
ਪੈਸੇ ਗਿਣ ਲੈ ਫਿਰ।
ਉਹ ਫਿਰ ਦੱਸ ਕਰ।
ਪੈਸੇ ਗਿਣ ਲੈ।
ਦੱਸ ਤਾਂ ਸਹੀ।
ਪਰਮਾਤਮਾ ਦੀ ਕਸਮ ਹੈ, ਪੈਸੇ ਗਿਣ ਲੈ।
ਉਹ ਦੱਸ ਤਾਂ ਸਹੀ, ਕੁਛ ਦੱਸੇਗਾ ਫੇਰ ਹੀ। ਉਹ ਯਾਰ
ਪੈਸੇ ਗਿਣ ਲੈ, ਹੁਣ ਬੋਲੀ ਨਾ।
गिनवा गिनवा पैसे के।
ਮਾਰ ਹੱਥ ਮਾਰ ਲੈ।